ਬਹੁਤ ਹੀ ਸਤਿਕਾਰਯੋਗ ਵੱਡੇ ਛੋਟੇ ਵੀਰੋ ਤੇ ਭੈਣੋ, ਇਹ ਤੋਂ ਪਹਿਲਾਂ ਕਿ ਮੈਂ ਬੋਲਾਂ, ਜਿਹੜੇ ਖੜੇ ਆ ਉਹ ਬਹਿ ਜਾਓ ਜੇ ਧਰਨੇ ਚ ਆਏ ਹੋ। ਜੇ ਉਹੀ ਹੈ ਤੁਰ ਫਿਰਨ ਫਿਰ ਚਾਹੇ ਖੜੇ ਰਹੋ, ਜਿਹੜੇ ਧਰਨੇ ਚ ਆਏ ਹੋ ਕਿਰਪਾ ਕਰਕੇ ਬੈਠ ਜਾਓ। ਇੱਥੇ ਆ ਜਾਓ ਖਾਲੀ ਥਾਵਾਂ ਤੇ। ਇੱਧਰ ਵੀ ਜਿਹੜੇ ਖੜੇ ਆਸੇ-ਪਾਸੇ, ਇਹ ਪ੍ਰੈਸ ਲਈ ਫੋਟੋ ਜਾਣੀ ਹੈ ਤੇ ਜਿੱਥੇ ਡੱਬ ਦਿਸ ਗਿਆ ਉਹ ਐ ਲੱਗੂਗਾ ਵੀ ਜਨਤਾ ਇਸ ਧਰਨੇ 'ਚ ਆਈ ਨਹੀਂ, ਉਂਝ ਹੀ ਆ ਕੇ ਖੜ ਗਈ ਸੀ। ਆਹ ਬਾਈ ਜਿਹੜੇ ਇੱਧਰ ਖੜੇ ਆ, ਉਹ ਮੁਸ਼ਕਾਬਾਦੀਓ, ਉਹ ਮੁਸ਼ਕਾਬਾਦ ਵਾਲਿਓ, ਇੱਕ ਮਿੰਟ ਬਹਿ ਜਾਓ ਯਾਰ, ਬਹਿ ਜਾਓ, ਬਹਿ ਜਾਓ, ਬਹਿ ਜਾਓ। ਆ ਜਾਓ ਸਾਰੇ, ਬੈਠਣ ਦੀ ਕੋਸ਼ਿਸ਼- ਕੋਸ਼ਿਸ਼ ਕਰੋ। ਰਈਸਿਆ ਤੂੰ ਵੀ ਬਹਿ ਜਾ। ਹਾਂ ਹਾਂ, ਠੀਕ ਹੈ। ਮੈਂ ਦੋ ਨਾਰੇ ਲਵਾਉਂਗਾ, ਝੰਡੇ ਚੱਕ ਲਓ ਸਾਰੇ। ਝੰਡੇ ਤਾਂ ਹੋਣੇ ਚਾਹੀਦੇ ਆ। ਸਾਰੇ ਝੰਡੇ ਜਿਨ੍ਹਾਂ ਦੇ ਹੱਥਾਂ 'ਚ ਹੈ, ਝੰਡੇ ਵਾਲੀ ਬਾਂਹ ਵੀ ਤਾਂ ਤੇ ਦੂਜੀ ਬਾਂਹ ਵੀ ਤਾਂ। ਠੀਕ ਹੈ ਬਾਈਓ। ਬਾਇਓਗੈਸ ਵਿਰੋਧੀ ਤਾਲਮੇਲ ਸੰਘਰਸ਼ ਕਮੇਟੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਐਸਡੀਐਮ ਸਮਰਾਲਾ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਐਸਡੀਐਮ ਸਮਰਾਲਾ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਲੋਟੂ ਢਾਣੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਲੋਟੂ ਢਾਣੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਧੱਕੇਸ਼ਾਹੀ ਚੱਕ ਦਿਆਂਗੇ।
ਧੌਣ ਤੇ ਗੋਡਾ ਰੱਖ ਦਿਆਂਗੇ।
ਪੂਰੇ ਜ਼ੋਰ ਨਾਲ ਗੜਗੜਾਹਟ ਪਾ ਕੇ, ਜਿਹੜਾ ਅੰਦਰ ਐਸਡੀਐਮ ਬੈਠਾ ਉਹ ਕੁਰਸੀ ਤੋਂ ਡਿੱਗਣਾ ਚਾਹੀਦਾ। ਧੱਕੇਸ਼ਾਹੀ ਚੱਕ ਦਿਆਂਗੇ।
ਧੌਣ ਤੇ ਗੋਡਾ ਰੱਖ ਦਿਆਂਗੇ।
ਧੱਕੇਸ਼ਾਹੀ ਚੱਕ ਦਿਆਂਗੇ।
ਧੌਣ ਤੇ ਗੋਡਾ ਰੱਖ ਦਿਆਂਗੇ।
ਪੁਲਿਸ ਜ਼ਬਰ ਚੱਕ ਦਿਆਂਗੇ। ਲੋਕ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਉਹ ਜਿਹੜਾ ਸਾਡੇ ਨਾਲ ਖਿਆ ਕੱਖ ਨਾ ਰਿਹਾ। ਉਹ ਜਿਹੜਾ ਸਾਡੇ ਨਾਲ ਖਿਆ ਉਹ ਜਿਹੜਾ ਸਾਡੇ ਨਾਲ ਖਾਓ
ਉਹਦਾ ਕੱਖ ਨਾ ਰਿਹਾ। ਉਹਦੇ ਕੱਖ ਨਾ ਰਹੂ।
ਬਹੁਤ ਹੀ ਸਤਿਕਾਰਯੋਗ ਵੀਰੋ ਤੇ ਭੈਣੋ, ਦੋ ਸਾਲ ਤੋਂ ਖਾੜਾ, ਭੂੰਦੜੀ, ਮੁਸ਼ਕਾਬਾਦ, ਬੱਗਾ ਕਲਾਂ ਤੇ ਥੋੜਾ ਚਿਰ ਸਾਲ ਭਰ ਘੁੰਗਰਾਲੀ ਇੱਥੇ ਸੰਘਰਸ਼ ਚੱਲੇ। ਘੁੰਗਰਾਲੀ ਵਾਲੇ।